ਗੰਤੰਤਰ ਦਿਹਾੜੇ ਮੌਕੇ ਕਿਸਾਨਾਂ ਵੱਲੋਂ ਟਰੈਕਟਰ ਪ੍ਰੇਡ ਕੱਢੀ ਗਈ ਇਸ ਮੌਕੇ ਕਿਸਾਨਾਂ ਵੱਲੋਂ ਸਰਕਾਰ ਖਿਲਾਫ ਰੋਸ ਰਹਿਤ ਕੀਤਾ ਗਿਆ ਇਸ ਮੌਕੇ ਆਗੂਆਂ ਨੇ ਕਿਹਾ ਕਿ ਕਿਸਾਨ ਦੇ ਪ੍ਰੇਡ ਸਰਕਾਰ ਵੱਲੋਂ ਕਿਸਾਨਾਂ ਦੇ ਹੱਕ ਖਤਮ ਕਰਨ ਦੇ ਵਜੋਂ ਕੱਢੀ ਗਈ ਹੈ ਆਗੂਆਂ ਨੇ ਕਿਹਾ ਕਿ ਜੋ ਨਵੇਂ 스마트 ਮੀਟਰ ਲਗਾਏ ਜਾ ਰਹੇ ਹਨ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਇਹ ਅੱਜ 26 ਜਨਵਰੀ ਦੀ ਜਿਹੜੀ ਪ੍ਰੇਡ ਸੀ 2000 20 ਦੇ ਅੰਦੋਲਨ ਨੂੰ ਲੈ ਕੇ ਚੱਲੀ ਸੀ ਉਦੋਂ ਤੋਂ ਹੀ ਰੈਗੂਲਰ ਹੁੰਦੀ ਆ ਇਹ ਅੱਜ ਕਿਸਾਨਾਂ ਦੀ ਟਰੈਕਟਰ ਪ੍ਰੇਡ ਹੈ ਹਰੇਕ ਸ਼ਹਿਰ 'ਚ ਹੈ ਹਰੇਕ ਤਹਿਸੀਲਾਂ 'ਚ ਇਹਦਾ ਇੱਕ ਕਾਰਨ ਇਹ ਵੀ ਆ ਕਿਸਾਨ ਦੁਖੀ ਆ ਕਿਉਂਕਿ 2025 ਜਿਹੜਾ ਬਿਜਲੀ ਬਿੱਲ ਲਿਆਉਣਾ ਚਾਹੁੰਦੇ ਨੇ ਉਹ ਹਰੇਕ ਘਰ ਦੀ ਮੀਟਰ ਹਰੇਕ ਘਰ 'ਚ ਹੈ ਹਰੇਕ ਘਰ ਦੀ ਪ੍ਰੋਬਲਮ ਆਉ ਲੋਕਾਂ ਨੂੰ ਜਾਗਰੂਕ ਕਿ ਹੋਣਾ ਚਾਹੀਦਾ ਤੇ ਜਾਗਰੂਕ ਹੈ ਰੈਲੀ ਮੰਨ ਲਓ ਇਹਨੂੰ ਤੇ ਦੂਸਰਾ 2025 ਬੀਜ ਵੇਲ ਜਿਹੜਾ ਲਿਆਉਣਾ ਚਾਹੁੰਦੇ ਨੇ ਸਾਨੂੰ ਮੱਕੀ ਦਾ ਹੀ ਫੀਲ ਲੈਣਾ ਪੈਂਦਾ ਕੱਲਾ ਮੋਲੇ 3500 ਦੀ ਥੈਲੀ ਜੰਦੇ ਨੇ ਤਿੰਨ ਥੈਲੀਆਂ ਪੈਂਦੀਆਂ ਨੇ ਤੇ 30000 ਰੁਪਏ ਦਾ ਉੱਤੇ ਖਰਚਾ ਆ ਜਾਂਦਾ ਕਿਸਾਨ ਜਾਊ ਕਿੱਧਰ ਨੂੰ ਕਿਵੇਂ ਕਰੂ ਖੇਤੀ ਜੇ ਕੱਲੂ ਇਹਨਾਂ ਦਾ ਆਲੂਆਂ ਦਾ ਬੀਜ ਵੀ ਸਾਨੂੰ ਖਰੀਦਣਾ ਪਿਆ ਤੇ ਬੀਜੇ ਕਿਹੜੇ ਲੋਕ ਕਿੱਥੋਂ ਖਾਣਗੇ ਮੇਨ ਮੁਸ਼ਕਿਲਾਂ ਨੇ ਕਿ ਰਹਿ ਕਿਸਾਨ ਅੱਜ ਸੜਕਾਂ ਤੇ ਹੈ ਤੇ ਹਰੇਕ ਸ਼ਹਿਰ ਦੀ ਹਰੇਕ ਤਹਿਸੀਲ 'ਚ ਤੁਸੀਂ ਦੇਖੋਗੇ ਉਹ ਟਰੈਕਟਰ ਪਲੇਡ ਹੈ ਕਿ ਕਿੱਥੋਂ ਲੈ ਕੇ ਕਿੱਥੇ ਕੱਢਿਆ ਗਿਆ ਚੱਕੇ ਇਹ ਸਾਰੇ ਸ਼ਹਿਰ ਚ ਕੱਢ ਗਏ ਇੱਥੇ ਪਤਲਾ ਫੂਕਣਾ ਸੀ ਸਰਕਾਰ ਦੀ ਮਾਰੂ ਸੋਚ ਤੇ ਮਾੜੀ ਨੀਤੀ ਦਾ ਅੱਜ ਪਤਲਾ ਫੂਕੇ ਜਾਵਾਂਗੇ ਦਹਨ ਕਰਾਂਗੇ ਤੇ ਮੰਗਾ ਕੀ ਨੇ ਵੀ ਸਰਕਾਰ ਕੋਲ ਮੰਗਾ ਇਹ ਆ ਵੀ ਇੱਕ ਤਾਂ 2025 ਦਾ ਬਿਜਲੀ ਬਿੱਲ ਉਹ ਵਾਪਸ ਹੋਵੇ ਤੇ 2025 ਦਾ ਸੀਡ ਬਿੱਲ ਇਹ ਵੀ ਮਾਫ ਹੋਣਾ ਚਾਹੀਦਾ ਬਾਕੀ ਐਮਐਸਪੀ ਦੀ ਮੰਗ ਜਿਹਦੇ ਸਾਨੂੰ ਡਰਾ ਲਾ ਕੇ ਮੋੜਿਆ ਸੀ ਇਹਨਾਂ ਨੇ ਵੀ ਸਾਰੀਆਂ ਬਦਲਾ ਤੇ ਧਮਾਂਗੇ ਭਰੋਸਾ ਦਿੱਤਾ ਸੀ ਅੰਦੋਲਨ ਵੇਲੇ ਉਹ ਮੇਨ ਮੰਗਾ ਉਹ ਸੀ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਇਹ ਟਰੈਕਟਰ ਮਾਰਚ ਜੀ ਅਸੀਂ 26 ਜਨਵਰੀ ਦੀ ਤਰਜ਼ ਤੇ ਯਾਨੀ ਸਰਕਾਰਾਂ ਵੀ ਕੱਢਦੇ ਨੇ ਕਿਸਾਨ ਵੀ ਕੱਢਦੇ ਨੇ ਤੇ ਟਰੈਕਟਰ ਮਾਰਚ ਅਸੀਂ ਦਾਣਾ ਮੰਡੀ ਤੋਂ ਲੈ ਕੇ ਪੂਰੇ ਖੰਨੇ ਦੇ ਵਿੱਚ ਘੁਮਾਇਆ ਤੇ ਇੱਥੇ ਕਚਹਿਰੀਆਂ ਦੇ ਮੂਹਰੇ ਸਾਹਮਣੇ ਇਹਨਾਂ ਦਾ ਸਰਕਾਰ ਦਾ ਪੁਤਲਾ ਫੋਕ ਕੇ ਤੇ ਫੇਰ ਅੱਗੇ ਵਧਾਂਗੇ ਸਰਕਾਰ ਦੇ ਰਵੱਈਏ ਨੂੰ ਲੈ ਕੇ ਕੀ ਕਹਾਂਗੇ ਜਿਹੜੇ ਕਿਸਾਨ ਲਗਾਤਾਰ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਹਲੇ ਤੱਕ ਮੰਗਾਂ ਪੂਰੀਆਂ ਨਹੀਂ ਹੋਈਆਂ ਸਰਕਾਰ ਦਾ ਰਵੱਈਆ ਬਹੁਤ ਮਾੜਾ ਜੀ ਕਿਸਾਨਾਂ ਪ੍ਰਤੀ ਤੇ ਬਾਕੀ ਹੁਣ ਵਾ ਲੋ ਆਲੂਆਂ ਦਾ ਬਹੁਤ ਬੁਰਾ ਹਾਲ ਆਲੂ ਮਾ ਕੁਸਮੀਨ ਨੇ ਰੱਬ ਨੇ ਮਾਰ ਪਾਤੀ ਤੇ ਕੋ ਸਾਨੂੰ ਸਰਕਾਰਾਂ ਮਾਰ ਪਈਆਂ ਦੀਆਂ ਸਮਤਖਨਾ ਜੀ ਕੀ ਕਹੋਂਗੇ ਖਾਨਾਂ ਦੀਆਂ ਮੰਗਾਂ ਨੂੰ ਲੈ ਕੇ ਹਾਂਜੀ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂਕਿ ਜਿਹੜੇ ਸਾਡੀਆਂ ਅੱਜ ਸਰਕਾਰਾਂ ਨੇ ਸਰਕਾਰਾਂ ਨੇ ਲੋਕ ਮਾਰੂ ਨੀਤੀਆਂ ਦੇ ਨਾਲ ਚੱਲਦੀਆਂ ਨੇ ਤੇ ਲੋਕਾਂ ਨੂੰ ਦਬਾ ਕੇ ਰੱਖਣਾ ਚਾਹੁੰਦੀਆਂ ਨੇ ਜਿਹੜਾ ਕਿਸਾਨ ਹੈ ਅੱਜ ਕਿਸਾਨ ਸਭ ਤੋਂ ਵੱਡੀ ਤਾਕਤ ਹੈ ਪਰ ਉਹਨੂੰ ਤਾਕਤ ਤਾਂ ਜਿਹੜੀ ਉਹਦੀ ਉਹਦੀ ਤਾਕਤ ਖਤਮ ਕਰ ਰਹੀ ਜੰਨੇ ਸਰਕਾਰਾਂ ਨੇ ਸਰਕਾਰਾਂ ਇਹਨਾਂ ਦੇ ਸਰਕਾਰਾਂ ਜਿਹੜੇ ਕਿਸਾਨਾਂ ਨੇ ਕਿਸਾਨਾਂ ਨੂੰ ਤਾਕਤਾਂ ਨਹੀਂ ਹੋਣ ਦਿੰਦੀਆਂ ਤੇ ਕਮਜ਼ੋਰ ਕਰ ਰਹੀਆਂ ਨੇ ਕਿਉਂਕਿ ਇੱਕ ਹੁਣ ਅਸੀਂ ਇੱਥੇ ਬੈਠੇ ਆ ਅਸੀਂ ਇਹਨਾਂ ਦਾ ਪਹਿਲਾਂ ਧੰਨਵਾਦ ਕਰਦੇ ਆ ਵੀ ਇੱਥੇ ਸਾਡੇ ਧਰਨੇ ਦੇ ਵਿੱਚ ਵੀ ਇਹਨਾਂ ਨੇ ਸਮੂਲੀਅਤ ਕਰੀ ਆ ਜਿਹੜਾ ਅੱਜ 21 22 ਦਿਨ ਹੋ ਗਏ ਸਾਨੂੰ ਧਰਨੇ ਤੇ ਬੈਠਿਆਂ ਨੂੰ ਕਿਉਂਕਿ ਇਹਨੂੰ ਪੂਰਨ ਜ਼ਿਲ੍ਹਾ ਬਣਾਉਣਾ ਖੰਨੇ ਨੂੰ ਤੇ ਨਾਲੇ ਅਸੀਂ ਇਹ ਜਿਹੜੇ ਕਚਹਿਰੀਆਂ ਜਾ ਰਹੀਆਂ ਨੇ ਆਪਣੇ ਗੈਬ ਦੀ ਪੁਲੀ ਕੋਲੇ ਜਿੱਥੇ ਹੜ ਆਉਂਦੇ ਨੇ ਇਹ ਸਾਰਿਆਂ ਨੂੰ ਪਤਾ ਹੈ ਤੇ ਅਸੀਂ ਇਹਨਾਂ ਸਰਕਾਰਾਂ ਨੂੰ ਪੂਰਜੋਲ ਅਪੀਲ ਕਰਦੇ ਆਂ ਵੀ ਜਿਹੜਾ ਹੁਣ ਪਹਿਲਾਂ ਪ੍ਰਧਾਨ ਜੀ ਦੱਸ ਕੇ ਹਟੇ ਨੇ ਐਮਐਸਪੀ ਦਾ ਇਹਨਾਂ ਨੇ ਵਾਅਦਾ ਕਰਿਆ ਸੀਗਾ ਤੇ ਉਹ ਕਿਸੇ ਨੂੰ ਨਹੀਂ ਦਿੱਤੀ ਤੇ ਜਿਹੜਾ ਇਹ ਬਿੱਲ ਨੇ ਮੀਟਰਾਂ ਨੇ ਮੀਟਰਾਂ ਇਹਨਾਂ ਨੇ ਲਾ ਰਹੇ ਨੇ ਤੇ ਬਿੱਲ ਵੱਧ ਕਰ ਰਹੇ ਨੇ ਉਹਦਾ ਵੀ ਅਸੀਂ ਵਿਰੋਧ ਕਰਦੇ ਆਂ ਸਾਰੀ ਗੱਲ ਆ ਤੇ ਇੱਥੇ ਆਉਣ ਤੇ ਅਸੀਂ ਸਾਰੇ ਜਿੰਨੇ ਸਾਥੀ ਆਏ ਨੇ ਟਰੈਕਟਰ ਮਾਰਚ ਕਰਕੇ ਇਹਨਾਂ ਦਾ ਸਾਰਿਆਂ ਦਾ ਅਸੀਂ ਜੀ ਆਇਆਂ ਆਖਦੇ ਆਂ ਤੇ ਧੰਨਵਾਦ ਕਰਦੇ ਆਂ ਲੋਕ ਸੰਘਰਸ਼ ਕਮੇਟੀ ਖੰਨਾ ਦਾ ਸਕੱਤਰ ਜਗਦੇਵ ਸਿੰਘ ਤੇ ਲੋਕ ਸੰਘਰਸ਼ ਕਮੇਟੀ ਦੇ ਅੰਦਰ 15 ਮਜ਼ਦੂਰ ਕਿਸਾਨ ਮੁਲਾਜ਼ਮ ਜਥੇਬੰਦੀਆਂ ਨੇ ਜਿਹੜੀਆਂ ਖੰਨੇ ਇਲਾਕੇ ਦੇ ਵਿੱਚ ਕੰਮ ਕਰਦੀਆਂ ਨੇ ਅੱਜ ਜੋ ਕਿਸਾਨਾਂ ਦਾ ਟਰੈਕਟਰ ਮਾਰਚ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਸਮੁੱਚੇ ਹਿੰਦੁਸਤਾਨ ਦੀਆਂ ਘੱਟੋ ਘੱਟ 3350 ਤੋਂ ਉੱਪਰ ਜਥੇਬੰਦੀਆਂ ਜਿਹੜੀਆਂ ਨੇ ਉਹ ਅੱਜ ਸਮੁੱਚੇ ਹਿੰਦੁਸਤਾਨ ਦੇ ਅੰਦਰ ਟਰੈਕਟਰ ਮਾਰਚ ਕਰ ਰਹੀਆਂ ਹਨ ਉਹਨਾਂ ਦੇ ਨਾਲ ਹੀ ਮਜ਼ਦੂਰਾਂ ਦੀਆਂ ਮੁਲਾਜ਼ਮਾਂ ਦੀਆਂ ਕਿਸਾਨਾਂ ਦੀਆਂ ਤੇ ਹੋਰ ਮਿਹਨਤ ਕਸ਼ ਲੋਕਾਂ ਦੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਸ਼ਾਮਲ ਹੋਈਆਂ ਨੇ ਤੇ ਅੱਜ ਜਿਹੜੀਆਂ ਮੰਗਾਂ ਲੈ ਕੇ ਚੱਲੇ ਨੇ ਉਹਨਾਂ ਮੰਗਾਂ ਦੇ ਵਿੱਚ ਬਿਜਲੀ ਬਿੱਲ 2025 ਤੇ ਸੀਡ ਬਿੱਲ 2025 ਤੇ ਨਾਲ ਹੀ ਜਿਹੜਾ ਆਪਣੇ ਇਹਨਾਂ ਵੱਲੋਂ ਮਨਰੇਗਾ ਸਕੀਮ ਜਿਹੜੀ ਹੈ ਉਸ ਨੂੰ ਬਹਾਲ ਕਰਨ ਦੀ ਗੱਲ ਹੈ ਚਾਰ ਲੇਬਰ ਕੋਡ ਨੇ ਜਿਹੜੇ ਉਹ ਰੱਦ ਕਰਨ ਦੀ ਗੱਲ ਹੈ ਤੇ ਸਰਕਾਰੀ ਤਰ੍ਹਾਂ ਦੇ ਸਰਕਾਰੀ ادارਿਆਂ ਦੀਆਂ ਜ਼ਮੀਨਾਂ ਵੇਚਣ ਦੀ ਦਾ ਵਿਰੋਧ ਹੈ ਠੇਕੇਦਾਰੀ ਸਿਸਟਮ ਦਾ ਵਿਰੋਧ ਹੈ ਕਿਸਾਨਾਂ ਨੂੰ ਵੀ ਪੈਨਸ਼ਨ ਜਿਹੜੀ ਆ ਉਹ ਦਿੱਤੀ ਜਾਵੇ ਤੇ ਜੇਕਰ ਸਾਡੇ ਐਮਐਲਏ ਐਮਪੀ ਤਿੰਨ ਤਿੰਨ ਚਾਰ ਚਾਰ ਪੈਨਸ਼ਨਾਂ ਲੈ ਰਹੇ ਨੇ ਤਾਂ ਹਿੰਦੁਸਤਾਨ ਦਾ ਕਿਸਾਨ ਮਜ਼ਦੂਰ ਤੇ ਮੁਲਾਜ਼ਮ ਜਿਹੜਾ ਇਸ ਦੀ ਰੀੜ ਦੀ ਹੱਡੀ ਹੈ ਦਿਨ ਰਾਤ ਮਿਹਨਤ ਕਰਦਾ ਹੈ ਉਸ ਨੂੰ ਪੈਨਸ਼ਨ ਕਿਉਂ ਨਹੀਂ ਵਡਾਪੇ ਦੇ ਵਿੱਚ ਮਿਲ ਰਹੀ ਇਹ ਜ਼ਰੂਰੀ ਹੈ ਸਾਡੀਆਂ ਸਰਕਾਰਾਂ ਮੁਲਾਜ਼ਮਾਂ ਦੀ 2004 ਤੋਂ ਬਾਅਦ ਪੈਨਸ਼ਨ ਜਿਹੜੀ ਆ ਉਹ ਬੰਦ ਕਰਨ ਜਾ ਰਹੀਆਂ ਨੇ ਤੇ ਆਈ ਜਿਹੜੀਆਂ ਇੱਕ ਵਡਾਪਾ ਪੈਨਸ਼ਨ ਹੈ ਉਸ ਤੇ ਕਾਟਾ ਮਾਰਿਆ ਜਾ ਰਿਹਾ ਤੇ ਇਸ ਦੇ ਤਹਿਤ ਹੀ ਸਰਕਾਰਾਂ ਵੱਲੋਂ ਜਿਹੜੀ ਆ ਟ੍ਰੇਡ ਯੂਨਨ ਹੱਕਾਂ ਦੇ ਉੱਪਰ ਛਾਪ ਹੈ ਪਿਆਸ ਐਸੀ ਦੇਖ ਰਹੇ ਹਾਂ ਕਿ 26 ਜਨਵਰੀ ਨੂੰ ਲਖੀਮਪੁਰ ਖੀਰੀ ਦੇ ਅੰਦਰ ਜਿਹੜੇ ਆ ਕਿਸਾਨਾਂ ਦਾ ਕਤਲ ਕਰਕੇ ਉਹ ਜਿਹੜੇ ਆ ਦਰਿੰਦੇ ਨੇ ਕਾਤਲ ਨੇ ਦੰਦਣਾ ਉਹਦੇ ਫਿਰਦੇ ਨੇ ਪਰ ਕਿਸਾਨ ਸੜਕਾਂ ਦੇ ਉੱਪਰ ਰੋਣ ਲੈਣੇ ਇਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਮਜ਼ਦੂਰਾਂ ਦੀਆਂ ਮਲਾਜ਼ਮਾਂ ਦੀਆਂ ਨਹੀਂ ਸੁਣੀਆਂ ਜਾ ਰਹੀਆਂ ਇਸ ਲਈ ਅੱਜ ਸਾਡਾ ਰੋਸ ਮਾਰਚ ਜਿਹੜਾ ਖੰਨੇ ਸ਼ਹਿਰ ਦੇ ਵਿੱਚ ਹੁੰਦਾ ਹੈ ਕਚਹਿਰੀਆਂ ਅੱਗੇ ਪਹੁੰਚਿਆ ਤੇ ਇਸ ਦਾ ਅਸੀਂ ਅਰਥੀ ਨੂੰ ਲਾਂਬੂ ਲਾ ਕੇ ਵਿਰੋਧ ਕਰਾਂਗੇ ਅੱਗੇ ਤੋਂ ਹੋਰ ਛੇ ਗਾਰਜਤ ਪੇਜ ਕਰਾਂਗੇ ਤੇ 28 ਤਰੀਕ ਨੂੰ ਇੱਕ ਵੱਡੀ ਸਿੱਖਿਆ ਦਾ ਇੱਕ ਮੀਟਿੰਗ ਜਿਹੜੀ ਅਖੰਡੇ ਦੇ ਅੰਦਰ ਕਰ ਰਹੇ ਹਾਂ ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਹੈ ਕਿ ਉਹ ਉਸ ਯੂਨੀਵਰਸਿਟੀ ਜਨ ਹோம் ਦੇ ਅੰਦਰ ਪਹੁੰਚ ਕੇ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਧੰਨਵਾਦ